ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੂੰ ਅੱਜ ਹੋ ਗਿਆ ਜੀ ਪੰਜਵਾਂ ਦਿਨ ਹਸਪਤਾਲ 'ਚ। ਅੱਜ ਇਹਨਾਂ ਦੀ ਪੱਟੀ ਦੁਬਾਰੇ ਕਰਨੀ ਸੀ, ਪਰਸੋਂ ਕਰੀ ਹੋਈ ਸੀ, ਕੱਲ੍ਹ ਦਾ ਦਿਨ ਇੱਕ ਦਿਨ ਛੱਡ ਕੇ ਪੱਟੀ ਹੁੰਦੀ ਹੈ ਦੁਬਾਰੇ। ਫਿਰ ਬਾਬਾ ਜੀ ਨੂੰ ਨਹਾਤੇ ਨੂੰ ਅੱਜ ਹੋ ਗਏ ਤਿੰਨ ਚਾਰ ਦਿਨ। ਪਹਿਲਾਂ ਅੱਜ ਬਾਬਾ ਜੀ ਦਾ ਇਸ਼ਨਾਨ ਪਾਣੀ ਕਰਵਾਇਆ ਜੀ, ਕੱਪੜੇ ਲੀੜੇ ਬਦਲਾਏ ਨੇ, ਕੱਪੜੇ ਜ਼ਿਆਦਾ ਮੈਲੇ ਸੀ। ਬਾਪੂ ਜੀ ਦਾ ਕੁੜਤਾ ਪਜਾਮਾ ਫਟਿਆ ਜਿਹਾ ਪਿਆ ਸੀ ਅਤੇ ਆਹ ਲੋਅਰ ਟੀ ਸ਼ਰਟ ਹੈ ਜੀ। ਕੱਪੜੇ ਆ ਬਈ ਬਾਬੇ ਕੋਲੇ ਪੁਰਾਣੇ ਤੇ ਪਾਟੇ ਹੋਏ, ਬਸ ਜਿਹੇ ਜਿਹੇ ਹੈਗੇ ਉਹੇ ਜਿਹੇ ਪਾਈ ਫਿਰਦਾ ਰਹਿੰਦਾ ਵਿਚਾਰਾ। ਆਹ ਕਹਿੰਦਾ ਧੋਤੇ ਹੋਏ ਆ, ਰੇਤਾ ਲੱਗਿਆ ਪਿਆ ਉਹਨਾਂ ਦੇ, ਲਿਬੜੇ ਪਏ ਨੇ। ਆਹ ਕੁੜਤਾ ਪਜਾਮਾ ਪਾਇਆ ਸੀ ਜੀ ਬਾਬਾ ਜੀ ਦੇ ਅੱਜ ਤਿੰਨ ਚਾਰ ਦਿਨਾਂ ਤੋਂ। ਦੇਖੋ ਕਿੰਨਾ ਮੈਲਾ ਅਤੇ ਕਿੰਨਾ ਪੁਰਾਣਾ ਹੋਇਆ ਪਿਆ, ਫਟਿਆ ਪਿਆ, ਟਾਕੀਆਂ ਲਾ ਰੱਖੀਆਂ ਬਾਬਾ ਜੀ ਨੇ। ਉਵੇਂ ਹੀ ਕੱਛੇ ਨੇ ਬਾਬਾ ਜੀ ਕੋਲੇ ਪਾਟੇ ਹੋਏ ਵਿਚਾਰੇ ਕੋਲੇ। ਇਸ਼ਨਾਨ ਪਾਣੀ ਕਰਵਾਉਣ ਤੋਂ ਬਾਅਦ ਇਹਨਾਂ ਦੀ ਅੱਜ ਦੁਬਾਰੇ ਪੱਟੀ ਹੋਊਗੀ, ਹਸਪਤਾਲ ਲੈ ਕੇ ਜਾਵਾਂਗੇ ਇਹਨਾਂ ਨੂੰ।
ਹੂੰ ਪੱਖਾ ਉਰਾ ਘੁਮਾ ਲੈਨੇ।
ਬਾਬਾ ਜੀ ਦੇ ਰੋਟੀ ਪਾਣੀ ਤੜਕੇ ਆਥਣੇ ਹਸਪਤਾਲ ਵਿੱਚ ਹੀ ਪਹੁੰਚਦਾ ਕਰ ਦਿੱਤਾ ਗਿਆ ਜਾਂਦਾ ਜੀ। ਜੇ ਕੋਈ ਵੀਰ ਭਾਈ ਬਾਬਾ ਜੀ ਨੂੰ ਕੋਈ ਪੁਰਾਣਾ ਕੁੜਤਾ ਪਜਾਮਾ ਦੇਣਾ ਚਾਹੁੰਦਾ ਹੋਵੇ ਤਾਂ ਸਾਨੂੰ ਮੈਸੇਜ ਕਰਦੇ ਸੀ, ਮੈਂ ਆਪਣੇ ਆਪ ਫੜ ਕੇ ਲੈ ਜਾਊਂਗਾ ਘਰੋਂ ਅਗਲੇ ਦਿਨ। ਬਾਬਾ ਜੀ ਦੀ ਪੱਟੀ ਦਾ ਟਾਈਮ ਹੋ ਗਿਆ, ਅੱਜ ਦੁਬਾਰੇ ਇਹਨਾਂ ਦੀ ਪੱਟੀ ਖੋਲ੍ਹ ਕੇ ਅਤੇ ਦੁਬਾਰੇ ਦਵਾਈ ਵਗੈਰਾ ਲਗਾ ਕੇ ਕਰੀ ਜਾਊਗੀ। ਬਾਬਾ ਜੀ ਹਾਲਤ ਪੈਰ ਦੀ ਬਹੁਤ ਜ਼ਿਆਦਾ ਖਰਾਬ ਹੈ ਜੀ। ਵਾਹਿਗੁਰੂ ਜੀ, ਜੇ ਕੋਈ ਬਾਬਾ ਜੀ ਦੀ ਮਦਦ ਕਰਨਾ ਚਾਹੁੰਦਾ ਤਾਂ ਸਾਨੂੰ ਜ਼ਰੂਰ ਕੰਟੈਕਟ ਕਰੇ। ਮਨੁੱਖਤਾ ਦੀ ਸੇਵਾ ਕਲੱਬ ਤਲਵੰਡੀ ਸਾਬੋ ਵੱਲੋਂ ਇਹ ਇਲਾਜ ਕਰਵਾਇਆ ਜਾ ਰਿਹਾ। ਬਾਈ ਕਾਲਾ ਮੈਡੀਕਲ ਵਾਲਾ, ਬਾਈ ਕੁਲਦੀਪ ਕੀਪਾ ਨੰਬਰਦਾਰ ਕਚਹਿਰੀਆਂ ਚੋਂ, ਬਾਈ ਅਮਨ ਦੀਪ ਗਾਰਮੈਂਟਸ ਵਾਲੇ ਅਤੇ ਜਿੰਨੇ ਵੀ ਹੋਰ ਮੈਂਬਰ ਆ ਸਾਰਿਆਂ ਦਾ ਧੰਨਵਾਦ ਜੀ। ਦੇਖ ਲਓ ਜੀ, ਜ਼ਿਆਦਾ ਬਹੁਤ ਜ਼ਿਆਦਾ ਹਾਲਤ ਖਰਾਬ ਆ ਬਾਬਾ ਜੀ ਦੀ ਲੱਤ ਦੀ। ਡਾਕਟਰ ਸਾਹਿਬ ਨੇ ਕਿਹਾ ਵੀ ਜੇ ਕੋਸ਼ਿਸ਼ ਕਰਾਂਗੇ ਠੀਕ ਹੋ ਜੇ, ਨਹੀਂ ਫਿਰ ਵੱਢਣੀ ਤਾਂ ਪੈਣੀ ਹੈ ਜੀ ਲੱਤ। ਕਹਿੰਦੇ ਵੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਹੈ ਵੀ ਜ਼ਖਮ ਸੁੱਕ ਜੇ ਅਤੇ ਇਹਨਾਂ ਨੂੰ ਵਧੀਆ ਬੋਤਲਾਂ ਲਾ ਕੇ, ਦਵਾਈ ਬੋਤਲਾਂ 'ਚ ਪਾ ਕੇ ਇਹਨਾਂ ਦੇ ਲਗਾਤਾਰ ਦਵਾਈ ਦਿੱਤੀ ਜਾ ਰਹੀ ਹੈ। ਜੀ ਜੀ ਐਸ ਹਸਪਤਾਲ ਤਲਵੰਡੀ ਸਾਬੋ, ਸਰਕਾਰੀ ਹਸਪਤਾਲ ਦੇ ਸਾਹਮਣੇ ਮੋਦੀ ਮੈਡੀਕਲ ਦੇ ਨਾਲ ਇਹ ਹੋਸਪਿਟਲ ਹੈ ਜੀ, ਜਿੱਥੇ ਬਾਬਾ ਜੀ ਐਡਮਿਟ ਨੇ ਤਲਵੰਡੀ ਸਾਬੋ। ਤੁਸੀਂ ਆਪ ਆ ਕੇ ਹਸਪਤਾਲ 'ਚ ਬਾਬਾ ਜੀ ਦੀ ਮਦਦ ਕਰ ਸਕਦੇ ਹੋ, ਪੈਸਾ ਧੇਲੀ ਦੇ ਸਕਦੇ ਹੋ ਜਾਂ ਹਸਪਤਾਲ ਵਾਲਿਆਂ ਨੂੰ ਦੇ ਸਕਦੇ ਹੋ।
ਹੈ ਤਾਂ ਹਾਂ ਹਾਂ ਸਹੀ ਹੈ, ਹੋ ਜੂਗਾ ਠੀਕ ਛੇਤੀ।
ਧੰਨਵਾਦ ਜੀ।